ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਡਿਪੋਰਟੇਸ਼ਨ ਸ਼ੁਰੂ ਕਰ ਦਿੱਤੀ ਆ ਅਤੇ ਭਾਰਤੀ ਵੀ ਕਾਫੀ ਮਾਤਰਾ ਦੇ ਵਿੱਚ ਡਿਪੋਰਟ ਹੋ ਚੁੱਕੇ ਨੇ ਅਤੇ ਇੰਡੀਆ ਦੇ ਵਿੱਚ ਆ ਚੁੱਕੇ ਨੇ। ਤੇ ਹੁਣ ਟਰੰਪ ਨੇ ਇੱਕ ਹੋਰ ਕੰਮ ਸ਼ੁਰੂ ਕਰਤਾ ਆ। CBP ਨਾਮ ਦੀ ਇੱਕ ਐਪਲੀਕੇਸ਼ਨ ਲਾਂਚ ਕੀਤੀ ਆ ਅਮਰੀਕਾ ਦੇ ਵਿੱਚ, ਜਿਸ ਦੇ ਵਿੱਚ ਤੁਸੀਂ ਆਪਣੀ ਇੱਛਾ ਦੇ ਨਾਲ ਡਿਪੋਰਟ ਹੋ ਸਕਦੇ ਹੋ। ਜਿਨ੍ਹਾਂ ਨੂੰ ਲੱਗਦਾ ਆ ਵੀ ਆਪਾਂ ਨੂੰ ਟਰੰਪ ਨੇ ਫੜ ਕੇ ਡਿਪੋਰਟ ਕਰ ਦੇਣਾ ਆ, ਉਹ ਪਹਿਲਾਂ ਹੀ ਆਪਣੀ ਇੱਛਾ ਦੇ ਨਾਲ ਡਿਪੋਰਟ ਹੋ ਜਾਵੇ। ਉਹਨਾਂ ਨੂੰ ਸਨਮਾਨਿਤ ਕਰਕੇ ਭੇਜਿਆ ਜਾਵੇਗਾ, ਯਾਨੀ ਕਿ ਚੰਗੇ ਤਰੀਕੇ ਨਾਲ ਭੇਜਿਆ ਜਾਵੇਗਾ। ਲੱਤਾਂ ਬਾਹਾਂ ਬੰਨ੍ਹ ਕੇ ਆਰਮੀ ਦੇ ਜਹਾਜ਼ ਦੇ ਵਿੱਚ ਉਹਨਾਂ ਨੂੰ ਨਹੀਂ ਲੈ ਕੇ ਆਇਆ ਜਾਵੇਗਾ, ਉਹਨਾਂ ਨੂੰ ਡਾਇਰੈਕਟ ਸਿੱਧੀ ਫਲਾਈਟ ਕਰਕੇ ਲੈ ਕੇ ਆਇਆ ਜਾਵੇਗਾ। ਤੁਹਾਨੂੰ ਕੀ ਲੱਗਦਾ ਹੈ, ਅਮਰੀਕਾ ਨੂੰ ਇਸ ਐਪਲੀਕੇਸ਼ਨ ਦਾ ਫਾਇਦਾ ਹੋਵੇਗਾ ਜਾਂ ਫਿਰ ਨਹੀਂ? ਕਿਉਂਕਿ ਆਪਣੇ ਵਾਲੇ ਤਾਂ ਕਰਨ ਨਹੀਂ ਲੱਗੇ ਸਵੈ ਡਿਪੋਰਟੇਸ਼ਨ, ਕਿਉਂਕਿ ਲੱਖਾਂ ਰੁਪਈਏ ਲਾ ਕੇ ਆਪਣੇ ਪੰਜਾਬੀ ਹਰਿਆਣਵੀ ਗਏ ਹੋਏ ਨੇ, ਉਹ ਤਾਂ ਨਹੀਂ ਫਿਰ ਵਾਪਸ ਮੁੜਦੇ, ਤੁਹਾਨੂੰ ਤਾਂ ਪਤਾ ਹੀ ਆ। ਬਾਕੀ ਜੋ ਕਿਸਮਤ 'ਚ ਹੈਗਾ ਉਹ ਤਾਂ ਹੋਣਾ ਹੀ ਆ। ਧੰਨਵਾਦ।